ਬਠਿੰਡੇ ਆਏ ਹੋ?
ਅਸੀਂ ਬਠਿੰਡੇ ਮੇਰੇ ਜਿਹੜੇ ਪੇਟ 'ਚ ਸੱਟਾਂ ਸੀ ਗੁੱਝੀਆਂ ਹਨ, ਉਹਦਾ ਅਲਟਰਾਸਾਊਂਡ ਕਰਾਉਣ ਲਈ ਅਸੀਂ ਇੱਥੇ ਅੱਜ ਆਏ ਹਾਂ। ਤੇ ਤੁਸੀਂ ਦੇਖੋ ਵੀ ਕੱਲ੍ਹ ਪਰਸੋਂ ਰਾਤ ਦੀ ਘਟਨਾ ਹਨ, ਹਾਲੇ ਤੱਕ ਕੋਈ ਕਾਰਵਾਈ ਨਹੀਂ। ਰੁੱਕ ਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ, ਕੋਈ ਬਿਆਨ ਨਹੀਂ ਲੈਣ ਆ ਰਿਹਾ, ਕੋਈ ਕਾਰਵਾਈ ਨਹੀਂ ਕਰ ਰਿਹਾ। ਜਿਹਨੇ ਸ਼ਰੇਆਮ ਇਹ ਗੁੰਡਾਗਰਦੀ, ਬੁਰਸ਼ਾਗਰਦੀ ਹੈ ਪੁਲਿਸ ਦੀ ਤੇ ਸਰਕਾਰ ਦੀ। ਕਾਰਨ ਬੜਾ ਸਾਫ਼ ਹੈ, ਰੋਜ਼ ਤੁਸੀਂ ਦੇਖਦੇ ਹੋ ਵੀ ਰੋਜ਼ ਹੀ ਲੱਤਾਂ 'ਚ ਗੋਲੀਆਂ ਪੰਜ ਚਾਰ ਦੇ ਮਾਰ ਦਿੰਦੇ ਆ, ਗੈਂਗਸਟਰ ਕਹਿ ਕੇ, ਸਮਗਲਰ ਕਹਿ ਕੇ ਲੱਤ 'ਚ ਗੋਲੀ ਮਾਰ ਦਿੰਦੇ ਆ ਜਾਂ ਮਾਰ ਹੀ ਦਿੰਦੇ ਆ, ਜਾਨੋਂ ਹੀ ਮਾਰ ਦਿੰਦੇ ਆ। ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆਹ ਦੋ ਢਾਈ ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਆ, ਸਿੱਖਾਂ ਦੇ ਮੁੰਡਿਆਂ ਦੀ ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ। ਆਹ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖਿਓ, ਆਹ ਹਾਲਾਤ ਦੇਖੋ ਕਿਹੋ ਜਿਹੇ ਆ। ਆਹ ਇੱਕ ਆਹ ਦੇਖੋ, ਇਹ ਕੱਲ੍ਹ ਕੱਲ੍ਹ ਦੀ ਵੀਡੀਓ ਆ, ਇਹ ਇਹ ਖਰੜ ਦੀ ਵੀਡੀਓ ਆ। ਉਹ ਦੇਖੋ ਕਿਵੇਂ ਇੱਕ ਬੀਬੀ ਨੂੰ, ਆ ਦੇਖੋ ਪੁਲਿਸ ਵਾਲਾ ਕਿਵੇਂ, ਇਹ ਆਓ ਦੇਖੋ, ਇਹ ਆ ਦੇਖੋ, ਇਹ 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 ਬੁੱਚੜਪਣਾ ਨਹੀਂ ਤੇ ਹੋਰ ਕੀ ਹੈ ਇਹ? ਇਹ ਗੱਲਾਂ ਆਪਾਂ ਕਰਦੇ ਆਂ ਵੀ ਅੱਸੀ ਨੱਬੇ ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨ ਇਹਨਾਂ ਨੇ ਕੋਹ ਕੋਹ ਕੇ ਇਸ ਪੁਲਿਸ ਨੇ ਮਾਰੇ ਆ ਨਾ, ਬੁੱਚੜਾਂ ਨੇ ਮਾਰੇ ਆ, ਸਰਕਾਰ ਨੇ ਉਦੋਂ ਮਰਵਾਏ ਆ, ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਇਸ ਵੇਲੇ। ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਿਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ, ਕੋਈ ਮਰਜ਼ੀ ਕਹਾਣੀ ਕੱਢ ਦੇਣ। ਇਹ ਤਾਂ ਕਹਿ ਰਹੀ ਹੈ ਪੁਲਿਸ ਉੱਥੇ ਸ਼ਰੇਆਮ। ਮੈਨੂੰ ਉਹ ਬਲਵਿੰਦਰ ਸਿੰਘ ਨੇ ਕਿਹਾ, ਜਿਹੜਾ ਜਿਹਦੀ ਹੁਣ ਪਿੱਠ ਤੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ, ਉਹਨੂੰ ਬਚਾਉਣ ਤੇ ਲੱਗਿਆ ਹੋਇਆ ਉੱਥੇ ਯਾਦਵਿੰਦਰ ਸਿੰਘ ਤੇ ਬਲਵਿੰਦਰ ਸਿੰਘ, ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ, ਜਿਹੜੇ ਸ਼ਰੇਆਮ ਕਹਿ ਰਹੇ ਕੀ ਕਰ ਲਓਗੇ ਪੁਲਿਸ ਦਾ, ਪੁਲਿਸ ਤਾਂ ਐਂ ਕਰਦੀ ਹੁੰਦੀ ਹੈ। ਮੈਨੂੰ ਕਹਿ ਰਹੇ ਤੈਨੂੰ ਨਹੀਂ ਪਤਾ ਪੁਲਿਸ ਕੀ ਕਰ ਦਿੰਦੀ ਹੈ, ਪੁਲਿਸ ਦੇ ਹੱਥ ਬਹੁਤ ਲੰਮੇ ਆ, ਕੀ ਕਰਾ ਦੋਗੇ ਸਾਡਾ। ਜਾਣੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ। ਇਹਦਾ ਕਾਰਨ ਕੀ ਹੈ? ਜਿੰਨੇ ਵੀ ਉੱਚ ਅਹੁਦਿਆਂ ਤੇ ਬੰਦੇ ਬੈਠੇ ਆ, ਕੋਈ ਅਫਸਰ ਬੈਠੇ, ਕੋਈ ਸਿੱਖ ਹੈਗਾ? ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ, ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ। ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ, ਪੱਗਾਂ ਵੀ ਲਾਹੀਆਂ ਜਾ ਰਹੀਆਂ, ਸਿੱਖਾਂ ਦੇ ਮੁੰਡੇ ਹੀ ਮਾਰੇ ਜਾ ਰਹੇ, ਲੱਤਾਂ ਬਾਹਾਂ 'ਚ ਵੀ ਗੋਲੀਆਂ ਮਾਰੀਆਂ ਜਾ ਰਹੀਆਂ। ਆਹ ਨਿਹੰਗ ਸਿੰਘ ਕੁੱਟਿਆ ਗਿਆ ਕੱਲ੍ਹ, ਉਹਦੇ ਘਰ ਵਾਲੀ ਕੁੱਟੀ ਗਈ ਹੈ ਨਿਹੰਗ ਸਿੰਘ ਦੇ। ਸੋ ਸਿੱਖ ਨਿਸ਼ਾਨੇ ਤੇ ਹੈ, ਇਹ ਜਿਹੜੀ ਨਸਲਕੁਸ਼ੀ ਹੈ ਇੱਕ ਤਰ੍ਹਾਂ ਦੀ ਤੇ ਸਾਜ਼ਿਸ਼ ਅਧੀਨ ਕੀਤੀ ਜਾ ਰਹੀ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ, ਅੱਜ ਸਾਡੇ ਵਰਗਿਆਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦਿਆਂ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ, ਮਾਰਨਾ ਇਹਨਾਂ ਲਈ ਬੰਦਾ ਬਹੁਤ, ਤੁਸੀਂ ਇਹ ਦੇਖੋ ਦਰਿੰਦਗੀ ਦੇਖੋ, ਜਿਹਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ, ਜਿਹੜੇ ਮੁੰਡੇ ਨੇ ਬੱਚਾ ਚੱਕਿਆ ਸੀ ਤੇ ਇਹਨਾਂ ਨੇ ਝੂਠਾ ਮੁਕਾਬਲਾ ਕੀਤਾ। ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ, ਤੇ ਸ਼ਿਕਾਰ ਖੇਡਣ ਜਾਂਦੇ ਆ, ਤੁਸੀਂ ਕਹਿੰਦੇ ਆ ਵੀ ਤੁਸੀਂ ਨਿਸ਼ਾਨਾ, ਉਹ ਅਗਲਾ ਉਹ ਕਹਿੰਦਾ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ, ਤੂੰ ਲਾ ਨਿਸ਼ਾਨਾ ਸ਼ਿਕਾਰ ਦੇ। ਉਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮਖੌਲ ਕੀਤਾ, ਉਹਦੇ ਹੱਥ ਖੜੇ ਕਰਾਏ, ਫਿਰ ਉਹਨੂੰ ਮੂਧਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਿਹਾ ਵੀ ਲੈ ਤੂੰ ਮਾਰਦਾ ਕਿ ਮੈਂ ਮਾਰਾਂ, ਤੂੰ ਮਾਰਦਾ ਕਿ ਮੈਂ ਮਾਰਦਾ। ਐਸ ਲੋਟ ਮੁੰਡੇ ਦੇ ਮੂਧਾ ਪਾ ਕੇ ਉਹਦੇ ਸਿਰ 'ਚ ਤੇ ਉਹਦੀ ਛਾਤੀ 'ਚ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਨੇ।
ਕਹਾਣੀ ਕੀ ਸੀ ਪ੍ਰਧਾਨ ਜੀ ਛੋਟੀ?
ਉਦੋਂ ਬਾਅਦ ਸੁਣ ਲਓ ਬਾਈ ਜੀ, ਉਦੋਂ ਬਾਅਦ ਸੁਣੋ, ਇਹ ਇਹ ਜਦੋਂ ਝੂਠਾ ਮੁਕਾਬਲਾ ਹੁੰਦਾ, ਪੰਜਾਬ ਦਾ ਡੀਜੀਪੀ ਟਵੀਟ ਕਰਕੇ ਆਪਦੀ ਪੁਲਿਸ ਨੂੰ ਹੱਲਾਸ਼ੇਰੀ ਦਿੰਦਾ, ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਮੁੱਖ ਮੰਤਰੀ ਟਵੀਟ ਕਰਕੇ ਵਧਾਈ ਦਿੰਦਾ, ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ। ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਵਿੱਚ, ਸਾਡੇ ਮੁੰਡਿਆਂ ਨੂੰ ਮਾਰ ਰਹੇ ਆ, ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ। ਦੇਖੋ ਹੈਰਾਨੀ ਦੀ ਗੱਲ ਕੀ ਚੱਲ ਕੀ ਰਿਹਾ ਪੰਜਾਬ 'ਚ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਜੇ ਤੁਸੀਂ ਅੱਜ ਵੀ ਐਂ ਚੁੱਪ ਕਰਕੇ ਬੈਠੇ ਰਹੇ ਨਾ, ਤਾਂ ਆਉਣ ਵਾਲਾ ਸਮਾਂ ਇੱਥੇ ਕਿਸੇ ਲਈ ਵੀ ਚੰਗਾ ਨਹੀਂ ਹੈਗਾ। ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਖਪਾ ਦੇਣਗੇ। ਕਿੰਨੇ ਖਪਾਏ ਅੱਗੇ, ਕੀ ਉਹੀ ਗੱਲ ਜਿਵੇਂ ਉਹ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ, ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ, ਅਸੀਂ ਤਾਂ ਐ ਅੱਤਵਾਦ ਚ ਇੰਨੇ ਮਾਰ ਕੇ ਖਪਾਤੇ, ਹੁਣ ਮਾਰੀ ਜਾਂਦੇ, ਰੌਲਾ ਤੁਸੀਂ ਪਾ ਕੇ ਬਹਿ ਜਾਓ, ਤੁਸੀਂ ਕਰ ਦੋਗੇ ਕਿਸੇ ਦਾ। ਤਾਂ ਇਹ ਇਹ ਸਾਨੂੰ ਉੱਠਣਾ ਪੈਣਾ, ਨਹੀਂ ਕੱਲ ਨੂੰ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ। ਉਹਦਾ ਉੱਥੇ ਪਤਾ ਮਾਹੌਲ ਕੀ ਕਰ ਰਹੇ ਆ, ਸਾਨੂੰ ਕਰ ਰਹੇ ਆ, ਕਹਿੰਦੇ ਇੱਥੇ ਆਉਂਦੇ ਆ ਤੁਹਾਡੇ ਵਰਗੇ, ਛਿੱਤਰ ਵੀ ਫੇਰਦੇ ਆ, ਪੈਸੇ ਵੀ ਲੈਂਦੇ ਆ ਤੇ ਚੂੰ ਵੀ ਨਹੀਂ ਕਰਨ ਦਿੰਦੇ। ਹੋ ਹੀ ਰਿਹਾ ਲੋਕਾਂ ਨਾਲ। ਖਬਰਾਂ ਕਿੰਨੇ ਕੁ ਬੰਦੇ ਜਿਹੜੇ ਵਿਚਾਰੇ ਐਂ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਕੇ ਚੁੱਪ ਕਰ ਜਾਂਦੇ ਆ।